ਮਿਤੀ 2/9/2025, ਦਿਨ ਮੰਗਲਵਾਰ। ਅੱਜ ਸਵੇਰ ਤੋਂ ਹੀ ਸੇਵਾ ਚੱਲਦੀ ਹੈ, ਬੋਰੇ ਭਰ ਕੇ ਪੰਦਰਾਵਲ ਬੰਨ੍ਹ ਤੇ ਲੈ ਕੇ ਜਾਣੇ ਆ। ਇਹ ਆਪਣੀ ਫੁੱਟਬਾਲ ਟੀਮ ਨੰਗਲ ਜੱਟਾਂ, ਇਹ ਸਾਡੇ ਬੱਚੇ, ਨਿਰੰਤਰ ਕੰਮ ਚੱਲ ਰਿਹਾ ਹੈ। ਮੈਂ ਚਾਹ, ਮੈਂ ਪੁੱਤ ਮੈਂ ਨਹੀਂ ਪੀਣੀ, ਚਾਹ ਨਹੀਂ ਪੀਣੀ ਬਸ। ਆਹ ਗੱਡੀ ਵੀ ਆਈ ਹੋਈ ਆ ਬੋਰਿਆਂ ਵਾਲੀ।
ਚਾਚਾ ਪੀਣੀ? ਉਹ ਦੇਖੀ।
ਰਹਿਣ ਦੇ, ਕਰਨਾ ਅੱਧੇ ਘੰਟੇ ਥੱਲੇ ਆ ਜਾਣਾ, ਮੈਂ ਵੀ ਲਾਈ ਜਾਂਦਾ।
ਚਲੋ ਚਾਹ ਪੀ ਲਓ ਪਹਿਲਾਂ।
ਉਹਦੇ ਥੱਲੇ ਥੱਲੇ ਇੱਕ ਬੋਰਾ ਰੱਖਣਾ, ਥੱਲੇ ਥੱਲੇ ਰੱਖ। ਉਹਦੇ ਉੱਪਰ ਟੇਢਾ ਜਿਹਾ ਕਰ, ਟੇਢਾ ਕਰ, ਪੀਲੇ ਬੋਰੇ ਟੇਢਾ ਕਰ। ਉਹਦੇ ਉੱਪਰ ਪੀਲੇ ਬੋਰੇ ਟੇਢਾ ਕਰ। ਇਹਦੇ ਉੱਪਰ ਬੋਰਾ ਰੱਖ। ਬੋਰਾ ਚੱਕ ਉੱਪਰ ਰੱਖ। ਰੱਖ ਕੇ ਬੋਰਾ ਉੱਪਰ। ਦੋਨੇ ਹੱਥ ਪਾਇਆ ਕਰੋ, ਦੋਨੇ।
ਹਾਂ, ਉੱਥੇ ਜਿੰਨੇ ਵੀ ਸੜਕ ਤੇ ਖੜੇ ਹੋਏ ਨਾ ਬੰਦੇ, ਸਾਰੇ ਲੈ ਜਿਓ। ਉੱਥੋਂ ਦਾ ਸਰਪੰਚ ਸਾਹਿਬ ਕਹਿੰਦੇ ਵੀ ਸਾਰੇ ਲੈ ਜਿਓ। ਨਹੀਂ, ਪਦਰੌੜੇ ਲਾਣੇ ਆ। ਹੈਲੋ। ਉਹਨਾਂ ਦਾ ਫੋਨ ਆਇਆ ਵੀ ਬੰਨ੍ਹ ਤੇ ਨਹੀਂ, ਜੇ ਤੇ ਮੇਰੀ 19-21 ਹੁੰਦੀ ਆ।
ਟਰਾਲੀਆਂ ਮਿੱਟੀ ਦੀਆਂ ਭਰ ਕੇ, ਜਿਹੜੇ ਬੋਰੇ ਭਰ ਕੇ ਸਵੇਰ ਤੋਂ ਸਾਡੇ ਜਿਹੜੇ ਫੁੱਟਬਾਲ ਟੀਮ ਨੰਗਲ ਜੱਟਾਂ ਭਰਦੇ ਸੀ ਬੱਚੇ, ਇਹ ਲੱਦਤੀਆਂ ਟਰਾਲੀਆਂ। ਇੱਧਰ ਵੀ ਕੰਮ ਚੱਲ ਰਿਹਾ, ਇਹ ਲੱਦ ਕੇ ਦੂਜੀਆਂ ਟਰਾਲੀਆਂ ਭਰ ਰਹੇ ਆ, ਜੋ ਕਿ ਪੰਦਰਾਵਲ ਬੰਨ੍ਹ ਤੇ ਲੈ ਕੇ ਜਾਣੀਆਂ। ਕੰਮ ਬਹੁਤ ਜ਼ੋਰਾਂ ਤੇ ਚੱਲ ਰਿਹਾ ਪਿੰਡ ਨੰਗਲ ਜੱਟਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਲਾਕਾ ਨਿਵਾਸੀਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ। ਅਸੀਂ ਛੋਟੀ ਜਿਹੀ ਅਪੀਲ ਕੀਤੀ ਸੀ ਔਰ ਨੰਗਲ ਜੱਟਾਂ ਤੋਂ ਦੋ ਟਰਾਲੀਆਂ ਲੈ ਕੇ ਭਰ ਕੇ ਬੱਚੇ ਆਪੇ ਹੀ ਲਾਹੁੰਦੇ ਆ, ਆਪੇ ਹੀ ਲੱਦੀਆਂ, ਆਪੇ ਹੀ ਉੱਥੇ ਭਰੀਆਂ। ਸਮੂਹ ਨਗਰ ਨੇ ਰਲ ਕੇ ਇਹ ਸੇਵਾ ਕੀਤੀ ਆ। ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਹੋਰ ਵੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਵੀ ਕਰਦੇ ਹਾਂ, ਜਿੰਨਾ ਕੁ ਚਿਰ ਆਪਣਾ ਇਹ ਪ੍ਰੋਗਰਾਮ, ਪ੍ਰੋਗਰਾਮ ਤਾਂ ਮੈਂ ਤਾਂ ਮੂੰਹ ਤੋਂ ਗਲਤ ਨਿਕਲ ਗਿਆ, ਪ੍ਰੋਗਰਾਮ ਨਹੀਂ, ਇਹ ਜਿਹੜੀ ਸੇਵਾ ਜਿੰਨਾ ਕੁ ਚਿਰ ਵੀ ਚੱਲਦੀ ਆ, ਆਪਾਂ ਰਲ ਮਿਲ ਕੇ ਬਚ ਲਈਏ, ਬਚ ਜਾਈਏ, ਇਲਾਕਾ ਬਚ ਜਾਵੇ ਔਰ ਆਪਣੀ ਮਿਹਨਤ ਤੁਹਾਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ, ਜਿਹੜਾ ਤੁਸੀਂ ਔਖੀ ਘੜੀ ਦੇ ਵਿੱਚ ਸਾਡਾ ਸਾਥ ਦਿੱਤਾ, ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।